ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਹਾਈ ਕੋਰਟ ਦੀ ਹਰੀ ਝੰਡੀ। ਪੰਚਾਇਤੀ ਚੋਣਾਂ ਨੂੰ ਲੈ ਕੇ ਪਾਈਆਂ ਸਾਰੀਆਂ ਪਟੀਸ਼ਨਸ ਕੀਤੀਆਂ ਪਟੀਸ਼ਨਾਂ ਦਾ ਕੀਤਾ ਨਿਪਟਾਰਾ। ਪੰਜਾਬ ਸਰਕਾਰ ਨੂੰ ਚੁੱਲ੍ਹਾ ਟੈਕਸ ਦੇ ਮਾਮਲੇ ਨਿਪਟਾਉਣ ਦੇ ਆਦੇਸ਼। ਸਰਪੰਚੀ ਦੇ ਲਈ 2 ਕਰੋੜ ਦੀ ਬੋਲੀ ਦੇ ਮਾਮਲੇ ਦਾ ਹਾਈ ਕੋਰਟ ਨੇ ਕੀਤਾ ਨਿਪਟਾਰਾ। ਪੰਜਾਬ ਚੋਣ ਕਮਿਸ਼ਨ ਦੇ ਕੋਲ ਭੇਜਿਆ ਮਾਮਲਾ। ਗੁਰਦਾਸਪੁਰ ਦੇ ਪਿੰਡ ਦੇ ਵਿੱਚ ਸਰਪੰਚੀ ਦੇ ਲਈ ਲੱਗੀ ਸੀ 2 ਕਰੋੜ ਦੀ ਬੋਲੀ। ਆਪਣੇ ਪਿੰਡ ਸਤੌਜ ਦੇ ਲੋਕਾਂ ਨੂੰ ਮਿਲੇ ਸੀਐਮ bhagwant mann, ਭਾਈਚਾਰਕ ਸਾਂਝ ਬਣਾਈ ਰੱਖਣ ਦੀ ਕੀਤੀ ਅਪੀਲ। ਕਿਹਾ, ਮੈਨੂੰ ਪੂਰੀ ਉਮੀਦ ਸਰਬਸੰਮਤੀ ਦੇ ਨਾਲ ਚੁਣਿਆ ਜਾਵੇਗਾ ਸਤੌਜ ਦਾ ਸਰਪੰਚ। ਸਰਬਸੰਮਤੀ ਕਰਿਓ, ਬੋਲੀ ਨਾ ਲਗਾਇਓ। ਜ਼ੀਰਾ ਹਿੰਸਾ ਮਾਮਲੇ ਤੇ ਸਾਬਕਾ ਐਮਪੀ ਜਸਬੀਰ ਡਿੰਪਾ ਦੀ ਪੁਲਿਸ ਅਧਿਕਾਰੀਆਂ ਨੂੰ ਚੇਤਾਵਨੀ। ਬੋਲੇ, ਗਲਤ ਕੰਮ ਕਰਨ ਵਾਲੇ ਅਫਸਰਾਂ ਨੂੰ ਚੌਰਾਹੇ ਦੇ ਵਿੱਚ ਬੰਨਾਂਗੇ, ਜਿੱਥੇ ਵੀ ਬਦਲੀ ਹੋਵੇਗੀ ਰੱਸੀ ਨਾਲ ਬੰਨ੍ਹ ਕੇ ਲੈ ਕੇ ਆਵਾਂਗੇ। ਨਾਰਾਜ਼ ਚੱਲ ਰਹੇ ਸੁਨੀਲ ਜਾਖੜ ਦੀ ਬੀਜੇਪੀ ਹਾਈਕਮਾਨ ਨੂੰ ਸਲਾਹ। ਸੂਤਰਾਂ ਮੁਤਾਬਕ ਪੰਜਾਬ ਪ੍ਰਤੀ ਰਵੱਈਆ ਬਦਲਣ ਦਾ ਦਿੱਤਾ ਮਸ਼ਵਰਾ। ਕਿਸਾਨਾਂ ਦੇ ਮੁੱਦੇ ਸੁਲਝਾਉਣ ਅਤੇ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਤੋਂ ਪਰਹੇਜ਼ ਕਰਨ ਦੀ ਵੀ ਕਹੀ ਗੱਲ। ਗਿੱਦੜਬਾਹਾ 'ਚ ਐਕਟਿਵ ਹੋਏ ਮਨਪ੍ਰੀਤ ਬਾਦਲ, ਜ਼ਿਮਨੀ ਚੋਣ ਲੜਨ ਦੇ ਦਿੱਤੇ ਸੰਕੇਤ। ਕਿਹਾ, 15 ਸਾਲ ਬਾਅਦ ਕੀਤੀ ਵਾਪਸੀ, ਵਕੀਲ ਦੀ ਤਰ੍ਹਾਂ ਲੜਾਂਗਾ ਗਿੱਦੜਬਾਹਾ ਦੇ ਮੁਕੱਦਮੇ। ਤਾਂ ਡਿੰਪੀ ਢਿੱਲੋਂ ਬੋਲੇ, ਹਲਕੇ ਦੇ ਲੋਕਾਂ ਨੂੰ ਨਹੀਂ ਹੈ ਮਨਪ੍ਰੀਤ ਬਾਦਲ ਤੇ ਇਤਬਾਰ। ਬੀਜੇਪੀ ਐਮਪੀ ਕੰਗਨਾ ਰਣੌਤ ਦੇ ਮੁੜ ਤੋਂ ਵਿਗੜੇ ਬੋਲ। ਹਿਮਾਚਲ ਦੇ ਵਿੱਚ ਚਿੱਟੇ ਦੇ ਲਈ ਪੰਜਾਬੀਆਂ ਨੂੰ ਦੱਸਿਆ ਕਸੂਰਵਾਰ। ਕਿਹਾ, ਗੁਆਂਢੀ ਸੂਬਿਆਂ ਤੋਂ ਆ ਕੇ ਕਰਦੇ ਨੇ ਨਸ਼ਾ, ਸੁਭਾਅ ਪੱਖੋਂ ਨੇ ਗਰਮ ਅਤੇ ਹੁੱਲੜਬਾਜ਼। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਸ਼ੁਰੂਆਤ ਕਰਨ ਜਾ ਰਹੇ ਹਾਂ ਅੱਜ ਸਭ ਤੋਂ ਪਹਿਲਾਂ ਗੱਲ ਪੰਚਾਇਤੀ ਚੋਣਾਂ ਦੀ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਰਾਹ ਪੱਧਰਾ ਹੁੰਦਾ ਨਜ਼ਰ ਆ ਰਿਹਾ ਹੈ। ਹਾਈ ਕੋਰਟ ਦੇ ਵਿੱਚ ਬਹੁਤ ਸਾਰੀਆਂ ਪਟੀਸ਼ਨਸ ਪਹੁੰਚ ਗਈਆਂ ਸੀ, ਜਿਨ੍ਹਾਂ ਦਾ ਨਿਪਟਾਰਾ ਹਾਈ ਕੋਰਟ ਦੇ ਵੱਲੋਂ ਕਰ ਦਿੱਤਾ ਗਿਆ ਹੈ। ਸਾਰੀਆਂ ਪਟੀਸ਼ਨਾਂ ਨੂੰ ਖਾਰਜ ਕਰ ਦਿੱਤਾ ਗਿਆ ਹੈ। ਚੋਣਾਂ ਦੇ ਵਿੱਚ ਰਿਜ਼ਰਵੇਸ਼ਨ ਦੇ ਖਿਲਾਫ ਜਿਹੜੀਆਂ ਪਟੀਸ਼ਨਸ ਪਾਈਆਂ ਗਈਆਂ ਸੀ, ਮੋਸਟਲੀ ਜਿਹੜੀਆਂ ਪਟੀਸ਼ਨ ਸੀ ਉਹ ਰਿਜ਼ਰਵੇਸ਼ਨ ਦੇ ਖਿਲਾਫ ਸੀ। ਔਰ ਇਸ ਦੇ ਨਾਲ ਨਾਲ ਜਿਹੜੇ ਮੁੱਦੇ ਰੱਖੇ ਗਏ ਸੀ, ਇੱਕ ਪਰਿਵਾਰ ਦੀਆਂ ਵੱਖ-ਵੱਖ ਵਾਰਡ ਦੇ ਵਿੱਚ ਵੋਟਾਂ, ਉਹ ਵੀ ਠੀਕ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਪੰਜਾਬ ਸਰਕਾਰ ਨੂੰ ਚੁੱਲ੍ਹਾ ਟੈਕਸ ਦੇ ਮਾਮਲੇ ਵੀ ਨਿਪਟਾਉਣ ਦੇ ਆਦੇਸ਼ ਦਿੱਤੇ ਗਏ ਨੇ। ਦੱਸ ਦਈਏ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ 170 ਪਟੀਸ਼ਨਾਂ ਦਾਖਲ ਕੀਤੀਆਂ ਗਈਆਂ, ਤਾਂ ਉਹਨਾਂ ਸਾਰਿਆਂ ਦਾ ਨਿਪਟਾਰਾ ਕਰ ਦਿੱਤਾ ਗਿਆ ਹੁਣ ਹਾਈ ਕੋਰਟ ਦੇ ਵੱਲੋਂ ਤੇ ਕਲੀਅਰ ਕੀਤਾ ਗਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਇਨਫੈਕਟ ਕਈ ਮਾਮਲੇ ਸੀ, ਇੱਕ ਤਾਂ ਰਿਜ਼ਰਵੇਸ਼ਨ ਵਾਲਾ, ਉਸ ਤੋਂ ਬਾਅਦ ਜਿਹੜੀਆਂ ਵੋਟਾਂ, ਜਿਵੇਂ ਇੱਕ ਪਰਿਵਾਰ ਦੇ ਵਿੱਚ ਫਰਜ਼ ਕਰ ਲਓ 5 ਵੋਟਾਂ ਨੇ, ਤਾਂ ਇਹ ਇਲਜ਼ਾਮ ਲੱਗ ਰਹੇ ਸਨ ਕਿ ਅਲੱਗ-ਅਲੱਗ ਵਾਰਡਸ ਦੇ ਵਿੱਚ ਵੋਟਾਂ ਬਣੀਆਂ ਹੋਈਆਂ ਨੇ। ਤਾਂ ਹਾਈ ਕੋਰਟ ਨੇ ਕਿਹਾ ਕਿ ਇਸ ਦਾ ਨਿਪਟਾਰਾ ਕਰੋ ਅਗਲੇ 4-5 ਦਿਨ ਦੇ ਵਿੱਚ। ਉਸ ਦੇ ਨਾਲ ਹੀ ਜਿਹੜੀ ਬੋਲੀ ਵਾਲਾ ਮਸਲਾ ਸੀ ਕਿ 2 ਕਰੋੜ ਦੀ ਬੋਲੀ ਲਗਾਈ ਗਈ ਸਰਪੰਚੀ ਅਹੁਦੇ ਦੇ ਲਈ, ਤਾਂ ਉਹ ਪੂਰਾ ਮਾਮਲਾ ਹਾਈ ਕੋਰਟ ਨੇ ਭੇਜ ਦਿੱਤਾ ਹੈ ਚੋਣ ਕਮਿਸ਼ਨ ਦੇ ਕੋਲ।
ਹਾਈ ਕੋਰਟ ਦੇ ਵਿੱਚ 170 ਦੇ ਕਰੀਬ ਪਟੀਸ਼ਨਸ ਦਾਖਲ ਹੋਈਆਂ ਸਨ, ਜੋ ਖਾਰਿਜ ਕਰ ਦਿੱਤੀਆਂ ਗਈਆਂ। ਇਹਨਾਂ ਦੇ ਵਿੱਚ ਜ਼ਿਆਦਾਤਰ ਪਟੀਸ਼ਨ ਰਿਜ਼ਰਵੇਸ਼ਨ ਦੇ ਨਾਲ ਜੁੜੀਆਂ ਹੋਈਆਂ ਸੀ। ਇਸ ਤੋਂ ਇਲਾਵਾ ਹਾਈ ਕੋਰਟ ਨੇ ਪ੍ਰਸ਼ਾਸਨ ਨੂੰ 21 ਪਰਿਵਾਰ ਦੀਆਂ ਵੋਟਾਂ ਵੱਖ-ਵੱਖ ਵਾਰਡ ਦੇ ਵਿੱਚ ਬਣਾਉਣ ਦੇ ਮਾਮਲੇ 'ਚ ਅਤੇ ਚੁੱਲ੍ਹਾ ਟੈਕਸ ਸੰਬੰਧੀ ਮਾਮਲਿਆਂ ਦਾ ਨਿਪਟਾਰਾ ਕਰਨ ਦੇ ਆਦੇਸ਼ ਦਿੱਤੇ ਨੇ।
ਸਟੇਟ ਇਲੈਕਸ਼ਨ ਕਮਿਸ਼ਨ ਹੈਗਾ, ਉਹਦੇ ਉੱਤੇ ਕੋਈ ਹਦਾਇਤਾਂ ਜਾਰੀ ਕਰੇ ਤੇ ਉਹ ਉਹਨਾਂ ਨੂੰ ਦਿੱਤਾ ਵੀ ਤੁਸੀਂ ਇਹ ਕੰਸੀਡਰ ਕਰੋ ਜਿਹੜੀ ਸਾਡਾ ਗ੍ਰੀਵੀਅੰਸ ਅਸੀਂ ਰੇਜ਼ ਕੀਤਾ ਤੇ ਇਹਦੇ ਉੱਤੇ ਕੋਗਨੀਜੈਂਸ ਲਈ ਜਾਵੇ, ਤੇ ਉਹ ਡਾਇਰੈਕਸ਼ਨ ਦੇਤੀ ਹੈ ਉਹਨਾਂ ਨੂੰ ਤੇ ਡਿਸਾਈਡ ਹੋ ਗਈ ਹੈ ਮਤਲਬ।
ਉੱਥੇ ਹਾਈ ਕੋਰਟ ਨੇ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਕਲਾਂ ਦੇ ਸਰਪੰਚ ਦੇ ਲਈ 2 ਕਰੋੜ ਰੁਪਏ ਦੀ ਬੋਲੀ ਲਗਾਉਣ ਦੇ ਮਾਮਲੇ ਨੂੰ ਇਲੈਕਸ਼ਨ ਕਮਿਸ਼ਨ ਦੇ ਕੋਲ ਭੇਜ ਦਿੱਤਾ ਹੈ। ਤਾਂ ਰਾਹ ਪੱਧਰਾ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ। ਇਸ ਸਭ ਦੇ ਵਿਚਾਲੇ ਪ੍ਰਧਾਨ ਅਹੁਦੇ ਤੋਂ ਅਸਤੀਫੇ ਦੀਆਂ ਖਬਰਾਂ 'ਚ ਸੁਨੀਲ ਜਾਖੜ ਨੇ ਬੀਜੇਪੀ ਹਾਈਕਮਾਨ ਨੂੰ ਇੱਕ ਸਲਾਹ ਦਿੱਤੀ। ਖਬਰ ਹੈ ਕਿ ਜਾਖੜ ਨੇ ਬੀਜੇਪੀ ਹਾਈਕਮਾਨ ਨੂੰ ਪੰਜਾਬ ਦੇ ਪ੍ਰਤੀ ਕੇਂਦਰ ਦਾ ਨਜ਼ਰੀਆ ਬਦਲਣ ਦੀ ਸਲਾਹ ਦਿੱਤੀ ਹੈ ਅਤੇ ਕਿਹਾ ਹੈ ਕਿ ਭਾਵਨਾਤਮਕ ਮੁੱਦਿਆਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕੀਤਾ ਜਾਵੇ। ਪੀਐਮ ਮੋਦੀ ਅਤੇ ਅਮਿਤ ਸ਼ਾਹ ਦੇ ਨਾਲ ਬੈਠਕ ਦੇ ਵਿੱਚ ਜਾਖੜ ਨੇ ਸੁਝਾਅ ਦਿੱਤੇ। ਜਾਖੜ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਫੌਰਨ ਹੱਲ ਕਰਨ ਨੂੰ ਵੀ ਕਿਹਾ, ਨਾਲ ਹੀ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਦਿੱਤੇ ਜਾਣ ਦਾ ਮੁੱਦਾ ਵੀ ਚੁੱਕਿਆ।
ਕੁਝ ਸੁਧਾਰ ਕਰਨ ਦੀ ਤਾਂ ਜ਼ਰੂਰਤ ਹੈ ਸਾਨੂੰ, ਔਰ ਕੰਮ ਕਰਨ ਦੇ ਤਰੀਕੇ 'ਚ ਵੀ ਸੁਧਾਰ ਕਰਨਾ ਪਏਗਾ, ਸਟੇਟ ਲੀਡਰਸ਼ਿਪ 'ਤੇ ਵੀ ਭਰੋਸਾ ਕਰਨਾ ਪਏਗਾ।
ਉਧਰ ਕਾਂਗਰਸ ਵੀ ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਜਾਖੜ ਤੇ ਤੰਜ ਕੱਸ ਰਹੀ ਹੈ।
ਜੇਕਰ ਇੰਨੀ ਚੇਤਾ ਤੁਹਾਨੂੰ ਪਤਾ ਹੈ ਤੇ ਬੀਜੇਪੀ 'ਚ ਜਾਖੜ ਸਾਹਿਬ ਬਹਿ ਕੇ ਕਰਨ ਕੀ ਡਏ ਹੋ ਤੁਸੀਂ? ਤੁਸੀਂ ਕੰਮ ਵੀ ਕੋਈ ਨਹੀਂ ਕਰਦੇ। ਤੁਹਾਨੂੰ ਬੀਜੇਪੀ ਤੋਂ ਫੌਰੀ ਤੌਰ ਤੇ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਬੀਜੇਪੀ ਨੇ ਫਿਲਮ ਦੇਖੀ ਹੈ, ਹਮ ਨਹੀਂ ਸੁਧਰੇਂਗੇ। ਇਹ ਬੀਜੇਪੀ ਸੁਧਰਨ ਵਾਲੀ ਨਹੀਂ ਹੈ। ਤੁਸੀਂ ਜਿੰਨੀਆਂ ਮਰਜ਼ੀ ਚਿੱਠੀਆਂ ਲਿਖ ਲਓ, ਜਿੰਨੇ ਮਰਜ਼ੀ ਵਿਰੋਧ ਜਤਾ ਲਓ।
ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਸੁਨੀਲ ਜਾਖੜ ਦੇ ਪੰਜਾਬ ਬੀਜੇਪੀ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫੇ ਦੀਆਂ ਖਬਰਾਂ ਸਾਹਮਣੇ ਆਈਆਂ ਸੀ ਅਤੇ ਜਾਖੜ ਬੀਜੇਪੀ ਦੀ ਹੋਣ ਵਾਲੀ ਮੀਟਿੰਗ ਤੋਂ ਕਿਨਾਰਾ ਬਣਾਏ ਹੋਏ ਨੇ। ਹਾਲਾਂਕਿ ਹੁਣ ਤੱਕ ਜਾਖੜ ਅਸਤੀਫੇ ਨੂੰ ਲੈ ਕੇ ਬੋਲੇ ਕੁਝ ਨਹੀਂ। ਤੇ ਅਸਤੀਫੇ ਦੇ ਉੱਤੇ ਜਾਖੜ ਨੇ ਬੇਸ਼ੱਕ ਚੁੱਪੀ ਸਾਧੀ ਹੋਈ ਹੈ, ਪਰ ਅਸਤੀਫੇ ਤੇ ਕੁਝ ਨਹੀਂ ਬੋਲ ਰਹੇ। ਅਸਤੀਫਾ ਨਹੀਂ ਦਿੱਤਾ, ਪਰ ਸਲਾਹ ਮਸ਼ਵਰਾ ਜ਼ਰੂਰ ਦੇ ਰਹੇ ਨੇ ਬੀਜੇਪੀ ਹਾਈਕਮਾਨ ਨੂੰ। ਅੱਗੇ ਵਧਦੇ ਹਾਂ ਤੇ ਗੱਲ ਮਨਪ੍ਰੀਤ ਬਾਦਲ ਦੀ। ਮਨਪ੍ਰੀਤ ਸਿੰਘ ਬਾਦਲ ਜ਼ਿਮਨੀ ਚੋਣ ਗਿੱਦੜਬਾਹਾ ਤੋਂ ਲੜਨ ਦੇ ਸੰਕੇਤ ਦੇ ਰਹੇ ਨੇ
ਗਿੱਦੜਬਾਹੇ ਵਾਲੇ ਪਹਿਲਾਂ ਆ ਜਾਓ, ਬਾਕੀ ਰੁਕ ਜਾਓ।
ਅਤੇ ਇਸ ਨੂੰ ਲੈ ਕੇ ਗਿੱਦੜਬਾਹਾ ਦੇ ਵਿੱਚ ਆਪਣੀ ਸਿਆਸੀ ਸਰਗਰਮੀਆਂ ਵੀ ਵਧਾ ਦਿੱਤੀਆਂ ਨੇ, ਜਿਸ ਦੇ ਤਹਿਤ ਉਹ ਗਿੱਦੜਬਾਹਾ 'ਚ ਰੇਲਵੇ ਅੰਡਰ ਬ੍ਰਿਜ, ਸਰਕਾਰੀ ਸਕੂਲ, ਲਾਇਬ੍ਰੇਰੀ ਅਤੇ ਪੀਣ ਵਾਲੇ ਪਾਣੀ ਦੀ ਮੰਗ ਦੇ ਲਈ ਪ੍ਰਦਰਸ਼ਨ ਕਰ ਰਹੇ ਪਿੰਡ ਦੇ ਲੋਕਾਂ ਦੇ ਨਾਲ ਧਰਨੇ ਦੇ ਵਿੱਚ ਸ਼ਾਮਲ ਹੋ ਗਏ ਤੇ ਕਿਹਾ ਕਿ ਉਹਨਾਂ ਦਾ ਮੁੱਦਾ ਉਹ ਵਕੀਲ ਦੀ ਤਰ੍ਹਾਂ ਲੜਨਗੇ।
ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜਾਊਂਗਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਧਰਨਾ ਜਿਹੜਾ ਹੈ ਇਹ ਚੱਕ ਦਿਓ। ਕਹੂੰਗਾ ਕਿ ਮੈਂ ਤੁਹਾਡੇ ਕਰਕੇ ਦਊਂਗਾ। ਔਰ ਜਿਵੇਂ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ, ਇਹ ਮੁਕੱਦਮਾ ਮੈਂ ਲੜੂੰਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ।
ਮਨਪ੍ਰੀਤ ਬਾਦਲ ਦੇ ਮੁੜ ਤੋਂ ਐਕਟਿਵ ਹੋਣ ਤੇ ਆਮ ਆਦਮੀ ਪਾਰਟੀ ਦੇ ਆਗੂ ਡਿੰਪੀ ਢਿੱਲੋਂ ਉਹਨਾਂ ਤੇ ਨਿਸ਼ਾਨਾ ਸਾਧ ਰਹੇ ਨੇ ਤੇ ਕਹਿ ਰਹੇ ਨੇ ਕਿ ਗਿੱਦੜਬਾਹਾ ਦੇ ਲੋਕਾਂ ਨੂੰ ਮਨਪ੍ਰੀਤ ਤੇ ਇਤਬਾਰ ਨਹੀਂ।
ਉਹ ਸੌਹਾਂ ਇਹਨਾਂ ਦੀਆਂ ਕਿੱਥੇ ਗਈਆਂ? ਪਹਿਲਾਂ ਇਹ ਸਾਰਾ ਕੁਝ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਰਲੇ, ਉਹ ਸਹੁੰ ਸਗੰਧਾਂ ਝੂਠੀਆਂ ਪਾਈਆਂ। ਇੱਥੇ ਇਹਨਾਂ ਤੇ ਗਿੱਦੜਬਾਹਾ ਹਲਕੇ ਦੇ ਵਿੱਚ ਕੋਈ ਵੀ ਇੱਥੋਂ ਦਾ ਵਸਨੀਕ ਸਾਡੇ ਹਲਕੇ ਦਾ ਇਹਨਾਂ ਤੇ ਇੱਕ ਪੈਸੇ ਦਾ ਵੀ ਕੋਈ ਇਤਬਾਰ ਨਹੀਂ ਕਰਦਾ।
ਦੱਸ ਦਈਏ ਕਿ ਗਿੱਦੜਬਾਹਾ ਤੋਂ ਆਖਰੀ ਵਾਰ ਮਨਪ੍ਰੀਤ ਸਿੰਘ ਬਾਦਲ 2007 ਦੇ ਵਿੱਚ ਵਿਧਾਇਕ ਰਹੇ ਸਨ। ਉਸ ਤੋਂ ਬਾਅਦ ਖੁਦ ਹੀ ਪਾਰਟੀ ਬਣਾਈ ਅਤੇ ਫਿਰ 2017 'ਚ ਬਠਿੰਡਾ ਸ਼ਹਿਰੀ ਤੋਂ ਕਾਂਗਰਸ ਦੀ ਟਿਕਟ ਦੇ ਉੱਤੇ ਵਿਧਾਇਕ ਚੁਣੇ ਗਏ, ਪਰ ਇਸ ਵਾਰ ਉਹਨਾਂ ਦੇ ਹੱਥ ਬੀਜੇਪੀ ਦਾ ਝੰਡਾ ਹੈ।
ਜਿਹੜੀ ਆਵਾਜ਼ ਹੁੰਦੀ ਸੀ ਕਿ ਗਿੱਦੜਬਾਹੇ ਵਾਲੇ।
ਮਨਪ੍ਰੀਤ ਬਾਦਲ ਦੀਆਂ ਸਰਗਰਮੀਆਂ ਦੱਸਣ ਦੇ ਲਈ ਕਾਫੀ ਹੈ ਕਿ ਉਹਨਾਂ ਦੀ ਇਸ ਸਮੇਂ ਇੱਛਾ ਚੋਣ ਲੜਨ ਦੀ ਹੈ ਗਿੱਦੜਬਾਹਾ ਤੋਂ। ਗਿੱਦੜਬਾਹਾ ਦੇ ਵਿੱਚ ਵਿਧਾਨ ਸਭਾ ਦਾ ਜ਼ਿਮਨੀ ਇਲੈਕਸ਼ਨ ਹੋਣ ਜਾ ਰਿਹਾ ਹੈ, ਕਿਸੇ ਵੀ ਸਮੇਂ ਅਨਾਉਂਸ ਕੀਤਾ ਜਾ ਸਕਦਾ ਹੈ। ਔਰ ਉਸ ਦੀ ਵਜ੍ਹਾ ਇਹ ਕਿ ਰਾਜਾ ਵੜਿੰਗ 2022 ਦੇ ਵਿੱਚ ਉੱਥੋਂ ਜਿੱਤੇ ਸੀ ਤੇ ਫਿਰ ਉਹਨਾਂ ਨੇ ਹਾਲ ਹੀ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਉਹ ਲੁਧਿਆਣਾ ਤੋਂ ਲੜ ਕੇ ਜਿੱਤੀਆਂ, ਤਾਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ, ਇਸ ਕਰਕੇ ਉਹ ਸੀਟ ਖਾਲੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਗੁਆਂਢੀ ਸੂਬੇ ਹਰਿਆਣਾ ਦੀ ਸਿਆਸਤ ਦੇ ਨਾਲ ਜੁੜੀ ਹੋਈ ਤੇ ਖਬਰ ਇਹ ਕਿ ਅਸ਼ੋਕ ਤੰਵਰ ਕਾਂਗਰਸ ਦੇ ਵਿੱਚ ਵਾਪਸੀ ਕਰ ਗਏ ਨੇ। ਅਸ਼ੋਕ ਤੰਵਰ ਨੇ ਬੀਜੇਪੀ ਛੱਡ ਕੇ ਕਾਂਗਰਸ ਜੁਆਇਨ ਕਰ ਲਈ ਹੈ। ਰਾਹੁਲ ਗਾਂਧੀ ਦੀ ਰੈਲੀ ਦੌਰਾਨ ਕਾਂਗਰਸ ਦੇ ਵਿੱਚ ਉਹ ਸ਼ਾਮਿਲ ਹੋਏ। ਭੁਪਿੰਦਰ ਸਿੰਘ ਹੁੱਡਾ ਦੀ ਮੌਜੂਦਗੀ ਦੇ ਵਿੱਚ ਸਟੇਜ ਦੇ ਉੱਤੇ ਪਹੁੰਚੇ ਅਸ਼ੋਕ ਤੰਵਰ ਤੇ ਉਹਨਾਂ ਦੇ ਵੱਲੋਂ ਵਾਪਸੀ ਕੀਤੀ ਗਈ ਹੈ। ਪਹਿਲਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕੀਤੀ ਸੀ। ਸਿਰਸਾ ਤੋਂ ਬੀਜੇਪੀ ਨੇ ਟਿਕਟ ਦਿੱਤੀ, ਉਹਨਾਂ ਨੇ ਚੋਣ ਲੜੀ, ਹਾਲਾਂਕਿ ਹਾਰ ਗਏ ਕੁਮਾਰੀ ਸੈਲਜਾ ਤੋਂ, ਤੇ ਹੁਣ ਜਿਹੜੇ ਕਾਂਗਰਸ ਦੇ ਵਿੱਚੋਂ ਵਾਪਸੀ ਕਰ ਚੁੱਕੇ ਨੇ। ਕਾਬਲੇ ਗੌਰ ਹੈ ਕਿ ਹਰਿਆਣਾ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਨੇ ਅਸ਼ੋਕ ਤੰਵਰ, ਪਰ ਹੁੱਡਾ ਦੇ ਨਾਲ ਹੀ ਭੇਦਭਾਵ ਤੋਂ ਬਾਅਦ ਉਹਨਾਂ ਨੇ ਕਾਂਗਰਸ ਛੱਡੀ ਸੀ ਤੇ ਉਸ ਤੋਂ ਬਾਅਦ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਫਿਰ ਬੀਜੇਪੀ ਤੇ ਹੁਣ ਵਾਪਸੀ ਹੋਈ ਹੈ ਕਾਂਗਰਸ ਵਿੱਚ। ਅਸ਼ੋਕ ਤੰਵਰ ਨੇ ਮਹਿੰਦਰਗੜ੍ਹ ਦੇ ਵਿੱਚ ਰਾਹੁਲ ਗਾਂਧੀ ਦੀ ਰੈਲੀ ਦੇ ਵਿੱਚ ਹਿੱਸਾ ਲਿਆ। ਇੱਥੇ ਉਹਨਾਂ ਨੂੰ ਸਾਬਕਾ ਸੀਐਮ ਭੁਪਿੰਦਰ ਸਿੰਘ ਹੁੱਡਾ ਨੇ ਕਾਂਗਰਸ ਦਾ ਪਟਕਾ ਪਵਾਇਆ। 5 ਸਾਲ ਪਹਿਲਾਂ ਹੁੱਡਾ ਦੇ ਨਾਲ ਮਤਭੇਦ ਤੋਂ ਬਾਅਦ ਹੀ ਤੰਵਰ ਨੇ ਕਾਂਗਰਸ ਛੱਡੀ ਸੀ। ਬਤੌਰ ਕਾਂਗਰਸ ਦੇ ਪ੍ਰਧਾਨ ਅਸ਼ੋਕ ਤੰਵਰ ਅਤੇ ਸਾਬਕਾ ਸੀਐਮ ਭੁਪਿੰਦਰ ਸਿੰਘ ਹੁੱਡਾ ਦੇ ਵਿੱਚ ਹਮੇਸ਼ਾ 36 ਦਾ ਅੰਕੜਾ ਰਿਹਾ ਹੈ। ਹੁੱਡਾ ਦੇ ਕਾਰਨ ਹੀ ਉਹਨਾਂ ਨੇ ਹਰਿਆਣਾ ਪ੍ਰਧਾਨ ਦੇ ਅਹੁਦੇ ਨੂੰ ਛੱਡਿਆ। 2019 ਦੇ ਹਰਿਆਣਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਟਿਕਟ ਵੰਡ ਤੋਂ ਨਾਰਾਜ਼ ਹੋ ਕੇ ਅਸ਼ੋਕ ਤੰਵਰ ਨੇ ਕਾਂਗਰਸ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ। ਉਸ ਸਮੇਂ ਅਸ਼ੋਕ ਤੰਵਰ ਨੇ 5 ਕਰੋੜ ਰੁਪਏ ਦੇ ਵਿੱਚ ਕਾਂਗਰਸ ਦੇ ਟਿਕਟ ਵੇਚਣ ਦਾ ਇਲਜ਼ਾਮ ਲਗਾਇਆ ਸੀ। ਇਸੀ ਸਾਲ 20 ਜਨਵਰੀ ਨੂੰ ਅਸ਼ੋਕ ਤੰਵਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸਨ। ਇਸ ਦੌਰਾਨ ਖੱਟਰ ਨੇ ਅਸ਼ੋਕ ਤੰਵਰ ਨੂੰ ਆਪਣਾ ਭਾਣਜਾ ਦੱਸ ਦਿੱਤਾ ਸੀ। ਇਸ ਤੋਂ ਬਾਅਦ ਬੀਜੇਪੀ ਨੇ ਉਹਨਾਂ ਨੂੰ ਸਿਰਸਾ ਲੋਕ ਸਭਾ ਸੀਟ ਤੋਂ ਟਿਕਟ ਦਿੱਤੀ।
ਤੇ ਮੁਕਾਬਲਾ ਕਾਂਗਰਸ ਦੀ ਉਮੀਦਵਾਰ ਕੁਮਾਰੀ ਸੈਲਜਾ ਦੇ ਨਾਲ ਸੀ। ਸੈਲਜਾ ਨੇ ਤੰਵਰ ਨੂੰ ਵੱਡੇ ਫਰਕ ਦੇ ਨਾਲ ਹਰਾ ਦਿੱਤਾ ਸੀ।
सांसद अशोक तंवर जी आज अपने घर में वापस आ गए हैं।
ਅਸ਼ੋਕ ਤੰਵਰ ਲਗਾਤਾਰ ਚੋਣ ਜਿੱਤਦੇ ਆਏ ਨੇ, ਜਾਂ ਕਹੀਏ ਕਿ ਚੋਣ ਲੜਦੇ ਆਏ ਨੇ। ਜਿੱਤੇ ਤਾਂ ਉਹ 2009 ਦੇ ਵਿੱਚ ਸੀ ਲੋਕ ਸਭਾ ਚੋਣ, ਫਿਰ ਉਸ ਤੋਂ ਬਾਅਦ ਹਾਰ ਉਹਨਾਂ ਨੂੰ ਸਾਹਮਣਾ ਕਰਨਾ ਪਿਆ 2014 ਦੇ ਵਿੱਚ, 2019 'ਚ ਤੇ ਹੁਣ 2024 ਦੇ ਵਿੱਚ ਵੀ। ਖੈਰ, ਕਾਂਗਰਸ ਤੋਂ ਚੱਲ ਕੇ ਆਮ ਆਦਮੀ ਪਾਰਟੀ ਬੀਜੇਪੀ ਹੁੰਦੇ ਹੋਏ ਵਾਪਸੀ ਇੱਕ ਵਾਰ ਫਿਰ ਤੋਂ ਤੰਵਰ ਨੇ ਕਰ ਲਈ ਹੈ ਕਾਂਗਰਸ ਦੇ ਵਿੱਚ। ਔਰ ਕਾਬਲੇ ਗੌਰ ਇਹ ਹੈ ਕਿ ਵਾਪਸੀ ਤੋਂ ਪਹਿਲਾਂ 1-1.5 ਘੰਟਾ ਪਹਿਲਾਂ ਤੱਕ ਉਹ ਬੀਜੇਪੀ ਦੀਆਂ ਸਟੇਜਾਂ ਸੰਭਾਲ ਰਹੇ ਸੀ ਔਰ ਬੀਜੇਪੀ ਦੇ ਪੱਖ ਦੇ ਵਿੱਚ ਵੋਟਾਂ ਮੰਗ ਰਹੇ ਸੀ। ਖੈਰ, ਜਦੋਂ ਸਵੇਰ ਹੋਵੇ ਇੱਕ ਪਾਰਟੀ 'ਚ ਤੇ ਦੁਪਹਿਰ ਦੂਜੀ ਪਾਰਟੀ 'ਚ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਬੀਜੇਪੀ ਐਮਪੀ ਕੰਗਨਾ ਰਣੌਤ ਦੇ ਇੱਕ ਹੋਰ ਬਿਆਨ ਨੇ ਬਵਾਲ ਖੜਾ ਕਰ ਦਿੱਤਾ ਹੈ ਅਤੇ ਵਿਵਾਦ ਕੰਗਨਾ ਦੇ ਵੱਲੋਂ ਹਿਮਾਚਲ 'ਚ ਚਿੱਟੇ ਦੇ ਲਈ ਪੰਜਾਬ ਨੂੰ ਕਸੂਰਵਾਰ ਦੱਸਣ ਦੇ ਉੱਤੇ ਖੜਾ ਹੋਇਆ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਨੇ ਕੰਗਨਾ ਰਣੌਤ ਤੇ ਹੀ ਨਸ਼ਾ ਕਰਨ ਦੇ ਇਲਜ਼ਾਮ ਲਗਾਏ ਅਤੇ ਬੀਜੇਪੀ ਤੋਂ ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਕੰਗਨਾ ਰਣੌਤ ਦੀ ਜਿਹੜੀ ਸ਼ਬਦਾਵਲੀ ਹੈ, ਜਿਸ ਤਰੀਕੇ ਨਾਲ ਕੰਟਰੋਵਰਸ਼ੀਅਲ ਬਿਆਨ ਇਹ ਹਰ ਵਾਰ ਦਿੰਦੀ, ਤੇ ਕਈ ਵਾਰ ਤੇ ਲੱਗਦਾ ਵੀ ਇਹ ਆਪ ਵੀ ਕਿਤੇ ਨਾ ਕਿਤੇ ਨਸ਼ੇ 'ਚ ਟੁੰਨ ਨਹੀਂ ਗਈ। ਮੈਂ ਨੱਡਾ ਜੀ ਨੂੰ ਕਹਿਣਾ ਚਾਹੁੰਦਾ ਹਾਂ ਵੀ ਲੈਣਾ ਦੇਣਾ ਨਹੀਂ ਹੈ ਤੇ ਇੱਥੇ ਐਕਸ਼ਨ ਲਓ।
ਉਧਰ ਕਿਸਾਨਾਂ ਨੇ ਵੀ ਕੰਗਨਾ ਨੂੰ ਨਿਸ਼ਾਨੇ ਤੇ ਲਿਆ ਅਤੇ ਡੋਪ ਟੈਸਟ ਕਰਵਾਉਣ ਦੀ ਮੰਗ ਕੀਤੀ।
डोप टैक्स होना चाहिए कंगना जी का और सच दुनिया के सामने आना चाहिए। तो और हम इसलिए कहा कि वो पंजाबियों के नौजवानों के ऊपर आरोप लगा रही तो उनका डोप टेस्ट स्वयं का होना चाहिए।
ਦੱਸ ਦਈਏ ਕਿ ਕੰਗਨਾ ਨੇ ਮੰਡੀ 'ਚ ਇੱਕ ਪ੍ਰੋਗਰਾਮ ਦੌਰਾਨ ਬਿਨਾਂ ਕਿਸੇ ਦਾ ਨਾਮ ਲਏ ਕਿਹਾ ਸੀ ਕਿ ਗੁਆਂਢੀ ਸੂਬਿਆਂ ਤੋਂ ਨਸ਼ਾ ਕਰਕੇ ਲੋਕ ਬਾਈਕਾਂ ਤੇ ਹਿਮਾਚਲ ਆਉਂਦੇ ਨੇ ਅਤੇ ਹੁੱਲੜਬਾਜ਼ੀ ਕਰਦੇ ਨੇ।
जो पता मैं कुछ राज्य री गल करी रही। बड़ा उग्र इनका स्वभाव होता है। बाइक का पर भाई हो हल्ला कराए, ड्रग्स कराए, पता नहीं केड़ी केड़ी शराबा पिए, पर भाई उत्पात मचाए रहा हुआ इन्हें।
ਕੰਗਨਾ ਦੇ ਵਿਵਾਦਿਤ ਬਿਆਨਾਂ ਤੋਂ ਪੰਜਾਬ ਬੀਜੇਪੀ ਵੀ ਨਾਰਾਜ਼ ਹੈ। ਬਾਵਜੂਦ ਇਸ ਦੇ ਕੰਗਨਾ ਦੀਆਂ ਵਿਵਾਦਿਤ ਟਿੱਪਣੀਆਂ ਦਾ ਸਿਲਸਿਲਾ ਜਾਰੀ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਅਰਵਿੰਦ ਕੇਜਰੀਵਾਲ ਦੀ। ਦਿੱਲੀ ਦੇ ਸੀਐਮ ਅਹੁਦੇ ਤੋਂ ਅਸਤੀਫਾ ਦੇਣ ਦੇ 17 ਦਿਨਾਂ ਬਾਅਦ ਅਰਵਿੰਦ ਕੇਜਰੀਵਾਲ ਆਪਣਾ ਘਰ ਖਾਲੀ ਕਰਨ ਜਾ ਰਹੇ ਨੇ। ਅਤੇ ਹੁਣ ਅਰਵਿੰਦ ਕੇਜਰੀਵਾਲ ਸਿਆਸਤ ਦਾ ਕੇਂਦਰ ਬਿੰਦੂ ਮੰਨੇ ਜਾਂਦੇ ਲੂਟੀਅਨਜ਼ ਦਿੱਲੀ ਦੇ ਵਿੱਚ ਸ਼ਿਫਟ ਹੋਣਗੇ, ਜਿੱਥੇ ਫਿਰੋਜ਼ਸ਼ਾਹ ਰੋਡ ਦੇ ਉੱਤੇ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਦੀ ਸਰਕਾਰੀ ਰਿਹਾਇਸ਼ ਦੇ ਉੱਤੇ ਉਹ ਰਹਿਣਗੇ। ਇਹ ਬੰਗਲਾ ਆਮ ਆਦਮੀ ਪਾਰਟੀ ਦੇ ਹੈੱਡਕੁਆਰਟਰ ਤੋਂ ਕਾਫੀ ਨੇੜੇ ਹੈ ਅਤੇ ਕੇਜਰੀਵਾਲ ਦੇ ਵਿਧਾਨ ਸਭਾ ਹਲਕੇ ਨਵੀਂ ਦਿੱਲੀ ਵਿਧਾਨ ਸਭਾ ਇਲਾਕੇ ਦੇ ਵਿੱਚ ਪੈਂਦਾ ਹੈ।
दिल्ली के पूर्व मुख्यमंत्री अरविंद केजरीवाल का नया पता 5 फिरोज शाह रोड होगा। आपको बता दूं, मैं मौजूद हूं 5 फिरोज शाह रोड पर। जैसा कि आप जानते हैं, अरविंद केजरीवाल ने मुख्यमंत्री पद से इस्तीफा देने के बाद ये घोषणा की थी कि वो अपना सरकारी आवास स्थान सिविल लाइन फ्लैग स्टाफ रोड स्थित पर जो निवास स्थान था जहां वो रहते थे उसको वो खाली कर देंगे।
ਦੱਸ ਦਈਏ ਕਿ ਸ਼ਰਾਬ ਘੁਟਾਲੇ ਦੇ ਵਿੱਚ ਕਈ ਮਹੀਨੇ ਜੇਲ੍ਹ ਦੇ ਅੰਦਰ ਰਹਿ ਕੇ ਨਿਕਲੇ ਅਰਵਿੰਦ ਕੇਜਰੀਵਾਲ ਨੇ 17 ਸਤੰਬਰ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਅਤੇ ਨਿਯਮਾਂ ਦੇ ਮੁਤਾਬਿਕ ਉਹਨਾਂ ਨੂੰ ਸੀਐਮ ਰਿਹਾਇਸ਼ ਖਾਲੀ ਕਰਨੀ ਪਈ ਹੈ, ਜਿੱਥੇ ਹੁਣ ਨਵੇਂ ਮੁੱਖ ਮੰਤਰੀ ਆਤਿਸ਼ੀ ਸ਼ਿਫਟ ਹੋ ਸਕਦੇ ਨੇ। ਔਰ ਆਮ ਆਦਮੀ ਪਾਰਟੀ ਦਾ ਫੋਕਸ ਲਾਜ਼ਮੀ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਫਰਵਰੀ ਦੇ ਵਿੱਚ ਹੋਣ ਵਾਲੀਆਂ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦੇ ਉੱਤੇ ਇਸ ਸਮੇਂ ਹੈਗਾ ਹੈ। ਉਧਰ ਦਿੱਲੀ ਤੋਂ ਇਹ ਅਗਲੀ ਖਬਰ ਹੈ। ਦਿੱਲੀ ਦੇ ਇੱਕ ਹਸਪਤਾਲ ਦੇ ਵਿੱਚ ਵੜ ਕੇ ਬਦਮਾਸ਼ਾਂ ਨੇ ਡਾਕਟਰ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ। ਅਤੇ ਪੂਰੀ ਵਾਰਦਾਤ ਕਲਿੰਦੀ ਕੁੰਜ ਸਥਿਤ ਜੈਤਪੁਰ ਇਲਾਕੇ ਦੇ ਨੀਮਾ ਹਸਪਤਾਲ ਦੇ ਵਿੱਚ ਹੋਈ, ਜਿੱਥੇ ਪੱਟੀ ਕਰਵਾਉਣ ਦੇ ਬਹਾਨੇ ਹਸਪਤਾਲ 'ਚ ਦਾਖਲ ਹੋਏ ਦੋ ਬਦਮਾਸ਼ਾਂ ਨੇ ਡਾਕਟਰ ਨੂੰ ਗੋਲੀ ਮਾਰ ਦਿੱਤੀ। ਮ੍ਰਿਤਕ ਡਾਕਟਰ ਦੀ ਪਛਾਣ ਜਾਵੇਦ ਅਖਤਰ ਦੇ ਤੌਰ ਦੇ ਉੱਤੇ ਹੋਈ ਹੈ। ਵਾਰਦਾਤ ਤੋਂ ਬਾਅਦ ਦੋਵੇਂ ਹਮਲਾਵਰ ਫਰਾਰ ਨੇ, ਜੋ ਕਿ ਨਾਬਾਲਗ ਦੱਸੇ ਜਾ ਰਹੇ ਨੇ।
में ये पता लगा कि जो यहाँ रात में दो लड़कियां आई हैं, उन्होंने डॉक्टर साहब को पहले दिखाया है पेशेंट बन के, फिर शूट कर दिया है, गोली मार दी।
कहाँ पे गोली मारा था?
उनके हेड पे गोली मारी।
ਫਿਲਹਾਲ ਕਤਲ ਦੇ ਅਸਲ ਕਾਰਨਾਂ ਦਾ ਖੁਲਾਸਾ ਨਹੀਂ ਹੋ ਸਕਿਆ, ਪਰ ਸ਼ੁਰੂਆਤੀ ਜਾਂਚ ਦੇ ਵਿੱਚ ਪੂਰੀ ਵਾਰਦਾਤ ਟਾਰਗੇਟ ਕਿਲਿੰਗ ਦੇ ਨਾਲ ਜੋੜ ਕੇ ਦੇਖੀ ਜਾ ਰਹੀ ਹੈ। ਇਹ ਹੈਰਾਨ ਕਰਨ ਵਾਲਾ ਮਾਮਲਾ ਲਾਜ਼ਮੀ ਤੌਰ ਤੇ ਹੈ ਕਿ ਨਾਬਾਲਗ ਬੱਚਿਆਂ ਦੇ ਵੱਲੋਂ ਇਸ ਟਾਰਗੇਟ ਕਿਲਿੰਗ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਅੱਗੇ ਦੇ ਜਿਹੜੇ ਤੱਥ ਨੇ ਉਹ ਖੰਗਾਲਣ ਦੀ ਕੋਸ਼ਿਸ਼ 'ਚ ਲੱਗੀ ਹੋਈ ਹੈ। ਅਗਲੀ ਖਬਰ ਹੈ ਖੰਨਾ ਤੋਂ। ਖੰਨਾ ਦੇ ਵਿੱਚ 65 ਸਾਲਾ ਬਜ਼ੁਰਗ ਮਹਿਲਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਅਤੇ ਵਾਰਦਾਤ ਨੂੰ ਉਸ ਸਮੇਂ ਅੰਜਾਮ ਦਿੱਤਾ ਗਿਆ ਜਦੋਂ ਕਮਲੇਸ਼ ਰਾਣੀ ਆਪਣੇ ਘਰ ਦੇ ਵਿੱਚ ਇਕੱਲੀ ਸੀ। ਕਤਲ ਤੋਂ ਬਾਅਦ ਸੋਨੇ ਦੇ ਗਹਿਣੇ ਅਤੇ ਕੁਝ ਨਕਦੀ ਵੀ ਲੁੱਟੀ ਗਈ। ਇਸ ਮਾਮਲੇ 'ਚ ਪੁਲਿਸ ਨੇ ਮੁਹੱਲੇ ਦੀ ਹੀ ਰਹਿਣ ਵਾਲੀ ਸ਼ਾਨ ਅੱਬਾਸ ਨਾਮ ਦੀ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਮ੍ਰਿਤਕਾ ਦੇ ਬੇਟੇ ਦਾ ਰਿਸ਼ਤਾ ਕਰਵਾਉਣ ਦੇ ਲਈ ਅਕਸਰ ਉਸ ਦੇ ਘਰ ਆਉਂਦੀ ਜਾਂਦੀ ਰਹਿੰਦੀ ਸੀ।
ਇਹ 5000 ਦੇ ਪੈਸੇ ਦੀ ਉਹਨਾਂ ਨੂੰ ਪੁੱਛਿਆ ਸੀਗਾ ਕਿ ਉਹਨਾਂ ਨੂੰ ਲੋੜ ਸੀ, ਪੈਸੇ ਦੀ ਲੋੜ ਸੀਗੀ। ਉਸ ਗੱਲ ਨੂੰ ਲੈ ਕੇ ਇਹਨਾਂ ਦੀ ਆਪਸੀ ਇੱਕ ਬਹਿਸਬਾਜ਼ੀ ਹੋਈ ਔਰ ਇੱਕ ਗੱਲ ਚਲਦੇ ਚਲਦੇ ਉਹ ਦੂਜੇ ਤੇ ਹੱਥਾਪਾਈ ਸ਼ੁਰੂ ਹੋ ਗਈ। ਚੱਕੂ ਲਿਆ, ਉਹ ਚੱਕੂ ਨਾਲ ਉਹਨਾਂ ਦੀ ਜੋ ਹੈਗਾ ਵਾਈਟਲ ਪਾਰਟ ਤੇ ਉਹਨਾਂ ਦੀ ਨੈਕ ਤੇ ਲੱਗੀ, ਉਹਦੇ ਨਾਲ ਬਲੀਡਿੰਗ ਦੇ ਨਾਲ ਉਹਨਾਂ ਦੀ ਡੈਥ ਹੋ ਗਈ।
ਪੁਲਿਸ ਨੇ ਮੁਲਜ਼ਮ ਮਹਿਲਾ ਦੇ ਕੋਲੋਂ ਲੁੱਟ ਦੇ ਗਹਿਣੇ ਅਤੇ ਨਕਦੀ ਵੀ ਬਰਾਮਦ ਕਰ ਲਈ ਹੈ। ਖੈਰ, ਕਰਵਾਉਣਾ ਸੀ ਰਿਸ਼ਤਾ ਪਰ ਕਰ ਦਿੱਤਾ ਗਿਆ ਕਤਲ। ਜਦੋਂ ਕਿਸੇ ਜਾਣ ਪਛਾਣ ਵਾਲੇ ਵੱਲੋਂ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ ਉਸ ਭਰੋਸੇ ਨੂੰ ਜਿਸ ਭਰੋਸੇ ਦੇ ਤਹਿਤ ਅਸੀਂ ਕਿਸੇ ਨੂੰ ਆਪਣੇ ਘਰ ਦੇ ਵਿੱਚ ਆਉਣ ਜਾਣ ਦੀ ਇਜਾਜ਼ਤ ਦਿੰਦੇ ਹਾਂ। ਅੱਗੇ ਵਧਦੇ ਤੇ ਗੱਲ ਹੋਵੇਗੀ ਪਿੰਡ ਸਤੌਜ ਦੀ। ਆਪਣੇ ਪਿੰਡ ਸਤੌਜ ਦੇ ਲੋਕਾਂ ਨੂੰ ਮਿਲੇ ਨੇ ਮੁੱਖ ਮੰਤਰੀ bhagwant mann ਔਰ ਸੀਐਮ ਨੇ ਕਿਹਾ ਕਿ ਭਾਈਚਾਰਕ ਸਾਂਝ ਬਣਾ ਕੇ ਤੁਸੀਂ ਰੱਖੋ। ਉਮੀਦ ਹੈ ਕਿ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਹੀ ਸਰਪੰਚ ਚੁਣਿਆ ਜਾਵੇਗਾ। ਚੰਗੇ ਪੰਚ ਸਰਪੰਚ ਚੁਣੇ ਜਾਣ, ਕੰਮ ਕਰਨ ਵਾਲੀ ਪੰਚਾਇਤ ਚੁਣੀ ਜਾਵੇ, ਸਰਪੰਚ ਪਿੰਡ ਦਾ ਹੋਵੇ, ਪਾਰਟੀ ਦਾ ਨਹੀਂ, ਇਹ ਵੀ ਮੁੱਖ ਮੰਤਰੀ ਕਹਿੰਦੇ ਹੋਏ ਨਜ਼ਰ ਆਏ ਨੇ।
ਕਾਬਲੇ ਗੌਰ ਹੈ ਕਿ 15 ਤਰੀਕ ਨੂੰ ਵੋਟਾਂ ਪੈਣੀਆਂ ਨੇ ਪੰਜਾਬ ਦੇ ਵਿੱਚ, ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਬਣ ਰਹੀ ਹੈ ਔਰ ਸੀਐਮ ਨੇ ਜ਼ਿਕਰ ਇਹ ਵੀ ਕੀਤਾ ਕਿ 200 ਤੋਂ ਜ਼ਿਆਦਾ ਦੀ ਲਿਸਟ ਤਾਂ ਮੇਰੇ ਕੋਲ ਪਹੁੰਚ ਚੁੱਕੀ ਹੈ ਪਿੰਡਾਂ ਦੀ, ਜਿਹਦੇ ਸਰਬਸੰਮਤੀ ਬਣ ਰਹੀ ਹੈ। ਸੋ ਆਪਣੇ ਪਿੰਡ ਪਹੁੰਚੇ ਸੀ, ਉੱਥੇ ਵੀ ਉਹਨਾਂ ਨੇ ਅਪੀਲ ਕੀਤੀ ਕਿ ਸਰਬਸੰਮਤੀ ਦੇ ਨਾਲ ਹੀ ਤੁਸੀਂ ਇਸ ਵਾਰ ਪੰਚ ਤੇ ਸਰਪੰਚ ਚੁਣੋ।
ਕਰਨ ਆਇਆ ਸੀ ਪਿੰਡ 'ਚ ਕਿ ਭਾਈਚਾਰਕ ਸਾਂਝ ਬਣਾ ਕੇ ਰੱਖੋ, ਤੇ ਬਹੁਤ ਸਾਰੇ ਪਿੰਡ ਸਰਬਸੰਮਤੀ ਕਰ ਰਹੇ ਆ, ਬਿਨਾਂ ਲੜਾਈਆਂ ਪੜਾਈਆਂ ਤੋਂ ਸਰਪੰਚ ਚੁਣ ਰਹੇ ਨੇ। ਚੰਗੇ ਬੰਦਿਆਂ ਨੂੰ ਸਰਪੰਚ ਚੁਣ ਲਓ। ਤਾਂ ਮੈਨੂੰ ਉਮੀਦ ਹੈ ਕਿ ਪਿੰਡ ਵਾਲੇ ਮੇਰਾ ਮਾਣ ਰੱਖਣਗੇ ਤੇ ਇਸ ਪਿੰਡ 'ਚ ਸਰਬਸੰਮਤੀ ਹੋਊ।
ਇਸ ਵਾਰ ਜ਼ਿਆਦਾਤਰ ਸਰਬਸੰਮਤੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਇਹਨੂੰ ਕਿਵੇਂ ਦੇਖ ਰਹੇ ਹੋ?
ਕਈ ਥਾਂ ਤੇ ਪੈਸੇ ਦੀ ਵੀ ਗੱਲ ਹੋ ਰਹੀ ਹੈ ਜੀ।
ਪਹਿਲੀ ਵਾਰ ਇਸ ਤਰ੍ਹਾਂ ਹੋਇਆ।
ਚੰਗੀ ਗੱਲ ਹੈ ਜੀ ਸਰਬਸੰਮਤੀ, ਕਿਉਂਕਿ ਦੇਖੋ ਐਮਐਲਏ ਜਾਂ ਐਮਪੀ ਨੂੰ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਤਾਂ ਜਾਣਦੇ ਨਹੀਂ ਸੀ ਇਹਨੂੰ, ਕਿੱਥੋਂ ਦਾ ਸੀ ਇਹ, ਬਾ ਵੋਟਾਂ ਪਾਤੀਆਂ, ਪਾਰਟੀ ਦੇ ਪਿੱਛੇ ਲੱਗ ਕੇ ਪਾਤੀਆਂ ਜਾਂ ਕਿਸੇ ਮਾਮੇ ਚਾਚੇ ਦੇ ਮਗਰ ਲੱਗ ਕੇ ਪਾਤੀਆਂ, ਜਾਂ ਇਹੋ ਜਿਹਾ ਨਿਕਲੂਗਾ ਇਹ ਪਤਾ ਨਹੀਂ ਸੀ। ਪਰ ਸਰਪੰਚ ਬਾਰੇ ਜਾਂ ਮੈਂਬਰਾਂ ਬਾਰੇ ਤੁਸੀਂ ਇਹ ਤਾਂ ਕਹਿ ਨਹੀਂ ਸਕਦੇ।
ਤਾਂ ਸਤੌਜ ਦੇ ਵਿੱਚ ਸਰਬਸੰਮਤੀ ਦੀ ਅਪੀਲ ਮੁੱਖ ਮੰਤਰੀ ਕਰਦੇ ਹੋਏ ਨਜ਼ਰ ਆਏ ਨੇ। ਅਗਲੀ ਖਬਰ ਹੈ ਚੰਡੀਗੜ੍ਹ ਤੋਂ। ਚੰਡੀਗੜ੍ਹ ਦੇ ਅਲਾਂਤੇ ਮਾਲ ਦੇ ਵਿੱਚ ਟਾਇਲ ਡਿੱਗਣ ਦੇ ਮਾਮਲੇ 'ਚ 3 ਦਿਨ ਬਾਅਦ FIR ਦਰਜ ਕੀਤੀ ਗਈ ਹੈ। ਮਾਲ ਦੇ ਮਾਲਿਕ ਅਤੇ ਪ੍ਰਬੰਧਨ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਹ FIR tile ਡਿੱਗਣ ਦੇ ਨਾਲ ਜ਼ਖਮੀ ਹੋਈ ਸੁਰਭੀ ਜੈਨ ਦੀ ਸ਼ਿਕਾਇਤ ਦੇ ਉੱਤੇ ਹੋਈ।
ਇਹ ਸੁਰਭੀ ਜੈਨ ਨੇ ਜਿਹੜੀ ਕੰਪਲੇਂਟ ਕੀਤੀ ਆ, ਜਿਹੜੀ ਇੱਕ ਬੱਚੀ ਆ 13 ਸਾਲ ਦੀ ਤੇ ਉਹਦੀ ਮਾਸੀ ਆ ਇਹ ਸੁਰਭੀ ਜੈਨ, ਦੇ ਵਰ ਦੇਅਰ ਜਦੋਂ ਇਹ ਟਾਈਲ ਡਿੱਗੀ ਆ, ਉਹਨਾਂ ਦੇ ਸਿਰ 'ਚ ਵੱਜੀ ਆ ਕੇ ਤੇ ਬੱਚੀ ਦੇ ਵੀ ਲੱਗੀ ਥੋੜ੍ਹੀ ਚੋਟ ਰਿਬਸ ਤੇ। ਤੇ ਇਹ ਉਹਨਾਂ ਨੇ ਜਿਹੜੇ ਓਨਰ ਨੇ ਅਲੰਤੇ ਮਾਲ ਦੇ ਤੇ ਜਿਹੜੀ ਉਹਨਾਂ ਦੀ ਮੈਨੇਜਮੈਂਟ ਆ, ਇਹਨਾਂ ਨੇ ਉਹਨਾਂ ਦੇ ਅਗੇਂਸਟ ਕੰਪਲੇਂਟ ਦਿੱਤੀ ਹੈ।
ਦੱਸ ਦਈਏ ਕਿ ਐਤਵਾਰ ਨੂੰ ਅਲਾਂਤੇ ਮਾਲ ਦੇ ਵਿੱਚ ਪਿੱਲਰ ਤੋਂ ਟਾਈਲ ਡਿੱਗਣ ਦੀ ਵਜ੍ਹਾ ਨਾਲ ਬਰਥਡੇ ਸੈਲੀਬ੍ਰੇਟ ਕਰਨ ਗਈ 13 ਸਾਲ ਦੀ ਚਾਈਲਡ ਐਕਟਰੈਸ ਮਾਇਸ਼ਾ ਦੀਕਸ਼ਿਤ ਅਤੇ ਉਸ ਦੀ ਮਾਸੀ ਸੁਰਭੀ ਜ਼ਖਮੀ ਹੋ ਗਏ ਸਨ। ਮਾਇਸ਼ਾ ਦਾ ਪਰਿਵਾਰ ਸੈਕਟਰ 22 ਦੇ ਵਿੱਚ ਰਹਿੰਦਾ ਹੈ। ਇਹ ਉੱਥੇ ਜਨਮ ਦਿਨ ਮਨਾਉਣ ਗਏ ਸੀ। ਸ਼ਾਮ 4 ਵਜੇ ਸਾਰੇ ਮਾਲ ਦੇ ਵਿੱਚ ਘੁੰਮ ਰਹੇ ਸਨ, ਉਸ ਸਮੇਂ ਹਾਦਸਾ ਹੋਇਆ। ਖੈਰ, ਇਸ ਪੂਰੇ ਮਾਮਲੇ 'ਚ ਹੁਣ FIR ਹੋ ਗਈ ਹੈ। ਉਧਰ ਪੰਜਾਬ ਭਰ ਦੇ ਵਿੱਚ ਕਿਸਾਨਾਂ ਨੇ ਰੇਲਵੇ ਟਰੈਕ ਦੇ ਉੱਤੇ ਧਰਨਾ ਦਿੱਤਾ। ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਰੇਲਵੇ ਲਾਈਨ ਦੇ ਉੱਤੇ ਬੈਠ ਕੇ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਅਤੇ ਇਸ ਦੌਰਾਨ 2 ਘੰਟੇ ਤੱਕ ਰੇਲਵੇ ਟਰੈਕ ਜਾਮ ਰੱਖੇ ਗਏ, ਜਿਸ ਦੇ ਕਾਰਨ ਮੁਸਾਫਰਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਕਿਸਾਨਾਂ ਨੇ ਕੇਂਦਰ ਸਰਕਾਰ ਤੋਂ MSP ਦੀ ਕਾਨੂੰਨੀ ਗਰੰਟੀ, ਲਖੀਮਪੁਰ ਖੀਰੀ ਦੇ ਪੀੜਤਾਂ ਨੂੰ ਇਨਸਾਫ, ਦਿੱਲੀ ਅੰਦੋਲਨ ਦੌਰਾਨ ਮੰਨੀਆਂ ਮੰਗਾਂ ਲਾਗੂ ਕਰਨ, ਬਾਸਮਤੀ ਦਾ ਰੇਟ ਵਧਾਉਣ ਅਤੇ ਕਿਸਾਨ ਤੇ ਮਜ਼ਦੂਰਾਂ ਦੀ ਕਰਜ਼ ਮੁਆਫੀ ਸਣੇ ਹੋਰ ਮੰਗਾਂ ਪੂਰੀਆਂ ਕਰਨ ਦੀ ਮੰਗ ਕੀਤੀ ਹੈ।
किसान जो पीसफुली आंदोलन कर कर वापस आ रहे थे, उनके ऊपर थार गाड़ी चढ़ाकर उनको शहीद किया गया। 4 किसान थे, एक पत्रकार था। अभी तक उसका इंसाफ हमें नहीं मिला है। और जो मंत्री साहब के बेटे हैं उनको जो है बेल दी दी गई है।
ਦੱਸ ਦਈਏ ਕਿ ਇਸ ਸਾਲ ਹੁਣ ਤੱਕ ਪੰਜਾਬ ਦੇ ਕਿਸਾਨ 3 ਵਾਰ ਰੇਲਵੇ ਟਰੈਕ ਜਾਮ ਕਰ ਚੁੱਕੇ ਨੇ।
ਉਧਰ ਅੰਮ੍ਰਿਤਸਰ ਤੋਂ ਸਰਕਾਰੀ ਹਸਪਤਾਲਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਦੇਣ ਵਾਲੀ ਇੱਕ ਤਸਵੀਰ ਸਾਹਮਣੇ ਆਈ, ਜਿੱਥੇ ਸਿਵਲ ਹਸਪਤਾਲ ਦੇ ਵਿੱਚ ਇੱਕ ਮਹਿਲਾ ਨੇ ਵਰਾਂਡੇ ਦੇ ਵਿੱਚ ਹੀ ਬੱਚੇ ਨੂੰ ਜਨਮ ਦਿੱਤਾ। ਮਹਿਲਾ ਕਾਫੀ ਦੇਰ ਤੱਕ ਹਸਪਤਾਲ ਦੇ ਫਰਸ਼ ਦੇ ਉੱਤੇ ਹੀ ਪੀੜ ਦੇ ਨਾਲ ਤੜਫਦੀ ਰਹੀ। ਇਲਜ਼ਾਮ ਹੈ ਕਿ ਇਸ ਦੌਰਾਨ ਕਿਸੇ ਨੇ ਵੀ ਉਸ ਦੀ ਸਾਰ ਨਹੀਂ ਲਈ। ਹਸਪਤਾਲ ਦੇ ਸਟਾਫ ਨੇ ਮਹਿਲਾ ਨੂੰ ਵਾਰਡ ਤੱਕ ਦੇ ਵਿੱਚ ਸ਼ਿਫਟ ਨਹੀਂ ਕੀਤਾ। ਹਾਲਾਂਕਿ ਜਦੋਂ ਬਾਅਦ ਦੇ ਵਿੱਚ ਮੀਡੀਆ ਦੀ ਟੀਮ ਮੌਕੇ ਦੇ ਉੱਤੇ ਪਹੁੰਚੀ ਤਾਂ ਹਸਪਤਾਲ ਦੇ ਡਾਕਟਰਾਂ ਨੇ ਮਹਿਲਾ ਨੂੰ ਅਤੇ ਨਵਜੰਮੇ ਬੱਚੇ ਦਾ ਇਲਾਜ ਕਰਨਾ ਜ਼ਰੂਰ ਸ਼ੁਰੂ ਕਰ ਦਿੱਤਾ।
ਪਹਿਲੇ ਬਰੋ ਬਟੋ ਰੋਡ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ, ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ। ਹੁਣੇ ਭਾਈ ਰਾਤ 'ਚ ਹੀ ਹੋ ਗਿਆ ਬੱਚਾ। ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ, ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ ਉਹੀ ਟਾਈਮ ਤੇ ਲੈ ਕੇ ਆਣੇ। ਅੱਜ ਦਰਦ ਮੱਚ ਲਿਆ ਤੇ ਮੈਂ ਲੈ ਕੇ ਆ ਗਿਆ।
ਫਿਲਹਾਲ ਇਸ ਮਾਮਲੇ 'ਚ ਹਸਪਤਾਲ ਪ੍ਰਸ਼ਾਸਨ ਨੇ ਚੁੱਪੀ ਸਾਧੀ ਹੋਈ ਹੈ। ਖੈਰ, ਜਦੋਂ ਸਰਕਾਰੀ ਹਸਪਤਾਲ ਦੇ ਡਾਕਟਰ ਹੀ ਅਜਿਹੀ ਲਾਪਰਵਾਹੀ ਵਰਤਣ, ਫਿਰ ਫਰਕ ਤਾਂ ਪੈਂਦਾ ਹੈ। ਜੀ ਹਾਂ, ਸਵਾਲ ਤਾਂ ਜ਼ਰੂਰ ਹੈ ਕਿ ਆਖਿਰ ਕੁਝ ਵੀ ਹੋਇਆ ਹੋਵੇ, ਪਰ ਜਦੋਂ ਕੋਈ ਮਹਿਲਾ ਤੜਫ ਰਹੀ ਸੀ ਤਾਂ ਉਸ ਨੂੰ ਇਲਾਜ ਕਿਉਂ ਨਹੀਂ ਦਿੱਤਾ ਗਿਆ? ਸਵਾਲ ਤਾਂ ਜ਼ਰੂਰ ਉੱਠ ਰਹੇ ਨੇ। ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਰਾਤ 9 ਵਜੇ ਮੁੜ ਤੋਂ ਮੁਲਾਕਾਤ ਹੋਵੇਗੀ। ਤੁਸੀਂ ਜੁੜੇ ਰਹੋ News18 Punjab ਦੇ ਨਾਲ। ਧੰਨਵਾਦ।